ਪਿੰਡ ਵੱਲੋਂ ਕਿਸੇ ਵੀ ਇੱਕ ਬਜ਼ੁਰਗ ਬੰਦੇ ਦੇ ਅਸੀਂ
ਉਹੀ ਸੰਤੋਖ ਨੂੰ।
ਅਸੀਂ ਸਾਰਿਆਂ ਨੇ ਉਹਨਾਂ ਦੇ ਪਾਉਣਾ ਹੈ, ਤੁਹਾਡੇ ਪਿੰਡ ਦੇ ਪਿਆ, ਭੈਣਾਂ ਨੂੰ ਵੀ ਪਿਆ, ਸਾਰਿਆਂ ਨੂੰ। ਆਓ ਆਪਾਂ ਪਾਈਏ ਸਾਰੇ, ਕਿਉਂਕਿ ਅਸਲ ਲੜਾਈ ਤੁਸੀਂ ਜਿੱਤੀ ਆ, ਅਸੀਂ ਤਾਂ ਨਾਮ ਵਾਲੇ ਆ। ਇਹ ਸਾਡੇ ਨਾਲੋਂ ਜ਼ਿਆਦਾ ਪਿੰਡ ਦੀ ਜਿੱਤ ਦੀ ਖੁਸ਼ੀ 'ਚ ਹੈ। ਚੱਲ ਰਹੇ ਵੀ ਕੈਮਰੇ। ਇਹ ਲੜਾਈ ਅਸੀਂ ਜ਼ਰੂਰ ਬਾਹਰੋਂ ਆਏ ਆ, ਪਰ ਅਸਲ ਲੜਾਈ ਇਹ ਜਿੱਤੀ ਆ ਪੂਰੇ ਪਿੰਡ ਨੇ। ਤੇ ਪਿੰਡ ਦੀ ਥਾਂ ਤੇ ਅਸੀਂ ਪਿੰਡ ਵੱਲੋਂ, ਬਜ਼ੁਰਗ ਨੇ ਜੋ ਸਭ ਤੋਂ ਵੱਡੇ ਨੇ, ਭੈਣਾਂ ਵੱਲੋਂ ਵੀ, ਸਾਰੇ ਪਿੰਡ ਵੱਲੋਂ ਵੀ ਅਸੀਂ ਸਾਰੇ ਜਣੇ ਰਲ ਕੇ ਇਹ ਯੋਧਿਆਂ ਦੇ ਅਸੀਂ ਪਾ ਰਹੇ ਹਾਂ। ਆਓ ਭਾਈ, ਲਾਓ ਗਰੰਟ ਨਾਲ, ਆ ਜਾਓ।
ਬੋਲੇ। ਆ ਗੱਲ ਸੁਣੋ ਜੀ, ਆ ਗੱਲ ਸੁਣੋ ਜੀ, ਗੱਲ।
ਇੱਕ ਮਿੰਟ ਗੱਲ।
ਹਾਂਜੀ, ਗੱਲ ਸੁਣੋ ਜੀ, ਗੱਲ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈ ਦੇ ਪਾਤਰ ਅੱਜ ਸਾਰੇ ਆਪਾਂ, ਜਿਹੜੀ ਆਪਾਂ ਜੰਗ ਛੇੜੀ ਸੀ, ਜਿੱਤੀ। ਹੁਣ ਅਸੀਂ ਧੰਨਵਾਦ ਕਰਦੇ ਹਾਂ ਟੀਮ ਦਾ, ਜਿਹੜੀ ਆਪਣੇ ਨਾਲ ਆ ਕੇ ਖੜੀ। ਯੋਧਿਆਂ ਬਾਰੇ ਸੁਣਿਆ ਸੀ, ਅੱਜ ਦੇਖੇ ਨੇ। ਜੇ ਇਹ ਆਪਣੇ ਨਾਲ ਖੜੇ, ਲੜਨ ਦਾ ਜਜ਼ਬਾ ਹੈ।
ਬੋਲੇ ਸੋ ਨਿਹਾਲ। ਇੱਕ ਗੱਲ ਮੈਂ ਦੱਸ ਦਿਆਂ, ਭੁੱਲ ਗਿਆ ਸੀ ਮੈਂ। ਸਰਪੰਚ ਸਾਹਿਬ ਆਏ ਸੀ, ਚਲੇ ਗਏ। ਇਹ ਪੂਰਾ ਪਿੰਡ ਇੱਕ ਹੈ, ਕੋਈ ਇਹਨਾਂ ਦੇ ਵਿੱਚ ਧੜੇਬੰਦੀ ਨਹੀਂ। ਜੇ ਕਿਤੇ ਪੰਜਾਬ ਦੇ ਪਿੰਡ ਐ ਹੋ ਜਾਣ ਐ, ਪੰਜਾਬ ਗਰੰਟਡ ਬਦਲ ਦਿਆਂਗੇ, ਔਰ ਉਹ ਵੀ 2-3 ਸਾਲਾਂ 'ਚ ਬਦਲਿਆ ਜਾਊ, ਔਰ ਉਹ ਇਹਨਾਂ ਨੇ ਬਦਲਣਾ, ਹੋਰ ਕਿਸੇ ਨੇ ਨਹੀਂ। ਇਹਨਾਂ ਦੇ ਨਾਂ ਤੇ ਬਦਲਣਾ।
ਬੋਲ ਸੁਖਦੀਪ।
ਜਦੋਂ ਜਦੋਂ ਸਾਨੂੰ ਲੋੜ ਹੋਈ, ਆਪਾਂ ਇੱਕ ਦੂਜੇ ਨਾਲ।
ਇੱਕ ਮਿੰਟ ਜੀ। ਹਾਂਜੀ, ਬੋਲ।
ਠੀਕ ਹੈ ਜੀ।
ਧੰਨਵਾਦ। ਸਾਡੀ ਸੰਘਰਸ਼ ਕਮੇਟੀ।